ਸਤਿ ਸ੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਮੈਂ ਜੀ ਤੁਹਾਡੇ ਏਰੀਏ ਦੇ ਪਟਵਾਰੀ ਨਾਲ ਹੁੰਨਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਮੈਂ ਫਸਲਾਂ ਮੰਗਾਂ ਲਿਖਦਾ ਫਿਰਦਾ ਜੀ।
ਠੀਕ ਹੈ ਜੀ।
ਤੇ ਆਪਣੇ ਏਰੀਏ 'ਚ ਗੜਿਆਂ ਨਾਲ ਕਣਕ ਮਰੀ ਹੈ ਭਾਵੇਂ?
ਕਣਕ ਤਾਂ ਸਾਡੀ ਮਰੀ ਹੈ ਜੀ। ਆਜੋ ਆਜੋ, ਅੰਦਰ ਆਓ ਜੀ।
ਅੱਛਾ, ਚਲੋ।
ਆਜੋ ਜੀ, ਆਜੋ ਜੀ, ਆਜੋ ਜੀ, ਬੈਠੋ ਜੀ, ਬੈਠੋ। ਮੁੰਡੇ ਠੰਡਾ ਲੈ ਕੇ ਆ। ਸਾਡੇ ਤਾਂ ਜੀ ਇੰਨੇ ਗੜੇ ਪੈ ਕੇ ਖਾਣ ਜੋਗੀ ਕਣਕ ਵੀ ਹੈ ਨਹੀਂ, ਉੱਤੋਂ ਮੇਰਾ ਮੁੰਡਾ ਇਹ ਵੀ ਬੱਜੋ ਰੱਤਾ ਗਾ। ਕਰੋ ਜੀ ਕਿਰਪਾ।
ਕੋਈ ਚੱਕਰ ਨਹੀਂ ਜੀ, ਬੇਫਿਕਰ ਹੋ ਜਾਓ। ਮੇਰੀ ਤਾਂ ਕਲਮ ਹੈ, ਥੋੜੀ ਜਿਹੀ ਵੱਡੀ ਕਰ ਦਿਆਂਗੇ। ਚਲੋ ਜੀ, ਲਿਖਾਓ ਕਰਾ ਮੜਾ ਆਪਦਾ ਪਹਿਲੀ। ਠੀਕ ਹੈ ਜੀ। ਹੁਣ ਤਾਂ ਜੇ ਕੋਈ ਆਂਢ ਗੁਆਂਢ ਚ ਨੁਕਸਾਨ ਹੋਇਆ ਉਹ ਵੀ ਲਿਖਾ ਦਿਓ, ਮੈਂ ਤਾਂ ਲਿਖਣਾ ਹੀ ਹੈ, ਲਿਖ ਦਿੰਨਾ।
ਨਹੀਂ ਨਹੀਂ, ਬਸ ਆਪਣਾ ਹੀ ਲਿਖ ਲਓ ਜੀ।
ਠੀਕ ਹੈ ਜੀ। ਤੇ ਬਾਕੀ ਬਜ਼ੁਰਗੋ, ਤੁਸੀਂ ਤਾਂ ਜਿਵੇਂ ਖੇਤਾਂ 'ਚ ਬੈਠੇ ਆ ਤੇ ਦੇਸੀ ਦਵਾਈ ਵੀ ਲਾਜ਼ਮੀ ਬਣਾਉਂਦੇ ਹੋਵੋਗੇ, ਹੈਗੀ ਆ ਥੋੜੀ ਘਣੀ?
ਹੈਗੀ ਹੈ ਜੀ, ਹੈਗੀ ਹੈ ਜੀ। ਉਹ ਲਿਆ ਮੁੰਡਿਆ ਸਾਹ ਵਾਸਤੇ ਬੋਤਲ ਭਰ ਕੇ ਕੇਨੀ ਚੋਂ। ਪਾਰਸ ਦੀ ਵੱਟੀ ਹੈ ਜੀ, ਪੈਗ ਲਾ ਕੇ ਯਾਦ ਕਰੋਗੇ।
ਠੀਕ ਠੀਕ ਆ ਜੀ, ਠੀਕ ਹੈ।
ਤੇ ਕਿੰਨਾ ਕੁ ਟਾਈਮ ਲੱਗ ਜੂਗਾ ਜੀ?
ਟਾਈਮ ਤਾਂ ਉਵੇਂ ਤੇ ਲੱਗ ਜਾਂਦਾ ਕੰਮ ਤੇ ਛੇ ਸੱਤ ਮਹੀਨੇ, ਪਰ ਮੈਂ ਵੀਹ ਕੁ ਦਿਨਾਂ ਬਾਅਦ ਗੇੜਾ ਮਾਰਦਾ ਰਿਹਾ ਕਰੂੰਗਾ, ਤੁਸੀਂ ਬਸ ਖਿਆਲ ਰੱਖਿਓ।
ਠੀਕ ਹੈ, ਠੀਕ ਹੈ, ਧੰਨਵਾਦ, ਕੋਈ ਗੱਲ ਹੀ ਨਹੀਂ ਜੀ।
ਬੇਫਿਕਰ ਹੋ ਜਾਓ, ਪੈਸੇ ਡੱਕਵੇਂ ਹੋ।
ਮਿਹਰਬਾਨੀ, ਮਿਹਰਬਾਨੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਆਹ ਲਓ ਬਜ਼ੁਰਗੋ, ਮੈਂ ਵਾਅਦੇ ਅਨੁਸਾਰ ਤੁਹਾਡਾ ਕੰਮ ਪਹਿਲ ਦੇ ਆਧਾਰ ਤੇ ਕਰਾਇਆ। ਤੁਹਾਡੇ ਪਿੰਡ ਤਾਂ ਹਜੇ ਚਾਰ ਪੰਜ ਦਿਨਾਂ ਨੂੰ ਘੱਟੋ ਘੱਟ ਚੈੱਕ ਵੰਡਣ ਆਉਣਗੇ, ਪਰ ਮੈਂ ਤੁਹਾਡਾ ਚੈੱਕ ਪਹਿਲਾਂ ਹੀ ਲਿਆ ਕਿਉਂਕਿ ਤੁਸੀਂ ਮੇਰੀ ਸੇਵਾ ਬਹੁਤ ਕੀਤੀ ਹੈ। ਬਸ ਮੈਂ ਵੀ ਕੋਈ ਕਸਰ ਨਹੀਂ ਛੱਡੀ।
ਕਿੰਨੇ ਪੈਸੇ ਆ ਗਏ ਜੀ?
ਇਹ ਨਹੀਂ ਪਤਾ ਜੀ, ਅੱਜ ਚੈੱਕ ਹੁਣ ਲਿਫਾਫਾ ਬਣਦੀ ਹੈ, ਇਹ ਤੁਸੀਂ ਵੇਖ ਲਓ ਖੋਲ ਕੇ।
ਵੇਖੋਗਾ ਜੀ ਖੋਲ ਕੇ ਤੁਸੀਂ।
ਨਹੀਂ ਜੀ, ਅਸੀਂ ਨਹੀਂ ਖੋਲ ਸਕਦੇ, ਤੁਹਾਡੀ ਮਾਨਤਾ, ਤੁਸੀਂ ਖੋਲੋ।
ਇਹ ਇਹ ਸਤਾਰਾਂ ਹਜ਼ਾਰ ਆ ਕਿ ਇੱਕ ਲੱਖ ਸੱਤਰ ਹਜ਼ਾਰ ਆ? ਵੇਖੀ ਮੁੰਡਿਆ।
ਇਹ ਤਾਂ ਬਜ਼ੁਰਗੋ ਅਹ, ਨਾ ਹੀ ਤਾਂ ਇੱਕ ਲੱਖ ਸੱਤਰ ਹਜ਼ਾਰ ਹੈ ਤੇ ਨਾ ਹੀ ਸਤਾਰਾਂ ਹਜ਼ਾਰ ਹੈ।
ਅੱਛਾ, ਵੱਧ ਆਏ ਹੋਣੇ ਆ।
ਨਹੀਂ ਬਜ਼ੁਰਗੋ, ਇਹ ਤਾਂ ਸਿਰਫ ਇੱਕ ਸੌ ਸੱਤਰ ਰੁਪਏ ਹੀ ਹੈ। ਆ ਲਓ ਜੀ ਆਦੀ ਮਾਨਤਾ।
ਇਹ ਵੀ ਮੈਂ ਕੀ ਕਰਨਾ ਜੀ। ਹੁਣ ਤੁਹਾਨੂੰ ਪਤਾ ਜੀ ਪੰਜਾਬ 'ਚ ਝੋਨਾ ਹੋਰ ਵੀ ਮੀਂਹ ਕਰਕੇ ਬਹੁਤ ਥਾਈਂ ਡੁੱਬ ਕੇ ਮਰ ਗਿਆ। ਸਰਕਾਰ ਨੇ ਉਧਰ ਵੀ ਮੁਆਵਜ਼ਾ ਦੇਣਾ ਹੋਊਗਾ। ਮੇਰਾ ਆਹ ਚੈੱਕ ਨਾ ਸਰਕਾਰ ਨੂੰ ਵਾਪਸ ਭੇਜ ਦੀ, ਕਿਤੇ ਇਹ ਨਾ ਹੋਵੇ ਮੇਰੇ ਇੱਕ ਸੌ ਸੱਤਰ ਰੁਪਈਆ ਨਾਲ ਸਰਕਾਰ ਕਰਜ਼ਾਈ ਹੋ ਜੇ। ਮੈਂ ਤਾਂ ਆਪੇ ਔਖਾ ਸੌਖਾ ਸਾਰ ਲੂੰਗਾ। ਧੰਨਵਾਦ ਜੀ।